ਜਿਨ ਕੈ ਰਾਮ ਵਸੈ ਮਨ ਮਾਹੇ। ਉਹ ਤੇ ਰਾਮ ਨਾਮ ਦਾ ਦਾਤਾ ਹੈ, ਉਹ ਤੇ ਭਜਨ ਬੰਦਗੀ ਦਾ ਦਾਤਾ ਹੈ, ਉਹ ਤੇ ਅਕਾਲ ਦਾ ਪੁੱਤਰ ਹੈ। ਉਸ ਨੂੰ ਮਾਰਨ ਵਾਲਾ ਕੌਣ ਹੋ ਸਕਦਾ ਹੈ? ਉਸ ਨੂੰ ਦੁਨੀਆ ਦੀ ਕੋਈ ਤਾਕਤ ਖਤਮ ਨਹੀਂ ਕਰ ਸਕਦੀ। ਜਦੋਂ ਇਹ ਬਚਨ ਉਹਨਾਂ ਨੇ, ਸਾਹਿਬਜ਼ਾਦਿਆਂ ਨੇ ਕੀਤਾ, ਉਸ ਤੋਂ ਬਾਅਦ ਉਹਨਾਂ ਨੂੰ ਇਹ ਆਖਿਆ ਗਿਆ ਵੀ ਜੇ ਤੁਸੀਂ ਧਰਮ ਧਾਰਨ ਕਰ ਲਓ, ਮੌਤ ਤੋਂ ਬਚ ਜਾਓਗੇ, ਵਰਨਾ ਤੁਹਾਡੇ ਵਾਸਤੇ ਮੌਤ ਤਿਆਰ ਹੈ। ਸਾਹਿਬਜ਼ਾਦਿਆਂ ਨੇ ਬਚਨ ਕੀਤਾ, ਕਹਿਣ ਲੱਗੇ, ਜੇ ਅਸੀਂ ਕਲਮਾ ਪੜ੍ਹ ਲਈਏ, ਜੇ ਅਸੀਂ ਇਸਲਾਮ 'ਚ ਸ਼ਾਮਲ ਹੋ ਜਾਈਏ, ਫਿਰ ਤਾਂ ਸੂਬਾ ਮਦਦ, ਫਿਰ ਤਾਂ ਮੌਤ ਨਹੀਂ ਆਏਗੀ, ਫਿਰ ਤਾਂ ਪੱਕਾ ਹੈ ਨਾ ਕਿ ਮੌਤ ਨਹੀਂ ਆਏਗੀ। ਕਾਜੀ ਵੱਲ ਨੂੰ ਮੂੰਹ ਕਰਕੇ ਆਖਣ ਲੱਗੇ, ਦੱਸ, ਤੂੰ ਦੱਸ ਦੇ ਤੇ ਫਿਰ ਮੌਤ ਨਹੀਂ ਆਉਂਦੀ ਕਲਮਾ ਪੜ੍ਹਨ ਵਾਲੇ ਨੂੰ? ਕਹਿਣ ਲੱਗਾ, ਮੌਤ ਤੇ ਆਉਂਦੀ ਹੈ, ਪਰ ਬੁਢਾਪੇ ਤੋਂ ਬਾਅਦ ਆਵੇਗੀ, ਸਮੇਂ ਨਾਲ ਆਵੇਗੀ। ਕਹਿਣ ਲੱਗੇ, ਸਮੇਂ ਦਾ ਤੇ ਫਿਰ ਪਤਾ ਹੀ ਕੋਈ ਨਹੀਂ ਕਿਹੜੇ ਵੇਲੇ ਕਿਸੇ ਦਾ ਆ ਜਾਣਾ। ਸਾਡੇ ਸਤਿਗੁਰੂ ਨੇ ਤੇ ਸਾਨੂੰ ਇਹ ਦੱਸਿਆ ਵੀ ਗੱਗਾ ਗੋਬਿੰਦ ਗੁਣ ਰਵਹੁ ਸਾਸ ਸਾਸ ਜਪ ਨੀਤ, ਕਹਾ ਬਿਸਾਸਾ ਦੇਹ ਕਾ ਬਿਲਮ ਨਾ ਕਰਿਓ ਮੀਤ, ਨਾ ਬਾਰਿਕ ਨਾ ਜੋਬਨੈ ਨਾ ਬਿਰਦੀ ਕਛ ਬੰਦ, ਉਹ ਬੇਰਾ ਨਾ ਬੂਝੀਐ ਜੋ ਆਏ ਪਰੈ ਜਮ ਫੰਦ। ਪਤਾ ਤੇ ਇੱਕ ਸਵਾਸ ਦਾ ਨਹੀਂ। ਸਾਡੇ ਬਾਪੂ ਨੇ ਤਾਂ ਸਾਨੂੰ ਇਹ ਸਮਝਾਇਆ ਵੀ ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਬਹੁਤ ਨਾ ਜਾਣਾ। ਜੇ ਤੇ ਤੇਰਾ ਧਰਮ ਸੰਸਾਰ ਨੂੰ ਬਚਾ ਸਕਦਾ ਹੈ, ਭਈ ਮੌਤ ਨਹੀਂ ਆਏਗੀ, ਗਰੰਟੀ ਦਿੰਦੇ ਹੋ ਇਸ ਗੱਲ ਦੀ, ਤੇ ਫਿਰ ਤੇ ਕੋਈ ਹੋਰ ਮਨੁੱਖ ਸੋਚ ਸਕੇਗਾ। ਪਰ ਯਾਦ ਰੱਖਣਾ, ਅਸੀਂ ਤਾਂ ਜਿਉਣਾ ਚਾਹੁੰਦੇ ਹੀ ਨਹੀਂ ਆਪਣੇ ਧਰਮ ਨੂੰ। ਦੀਆਂ ਸਰਕਾਰਾਂ ਅੱਗੇ, ਜ਼ਾਲਮਾਨਾ ਵਿਹਾਰਾਂ ਦੇ ਅੱਗੇ ਨਹੀਂ ਝੁਕੇਗਾ ਮੇਰਾ ਸਿਰ। ਇਹ ਹੈ ਸਿੱਖੀ, ਇਹ ਹੈ ਜੀਵਨ। ਕਿਉਂਕਿ ਜੀਵਨ ਤੇ ਹੁੰਦਿਆਂ ਵੀ ਲੋਕ ਜਿਹੜੇ ਨੇ ਉਹ ਮਰ ਜਾਂਦੇ ਨੇ। ਪਾਤਸ਼ਾਹ ਗੁਰਬਾਣੀ 'ਚ ਕਹਿੰਦੇ ਨੇ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਜੇ ਜਿਉਂਦਾ ਹੈ ਮਨੁੱਖ ਪਤ ਰਹਿਤ ਹੋ ਕੇ, ਇੱਜ਼ਤ ਰਹਿਤ ਹੋ ਕੇ, ਤੇ ਯਾਦ ਰੱਖਣਾ ਉਸ ਦਾ ਖਾਧਾ ਪੀਤਾ ਪਹਿਨਿਆ ਹੋਇਆ ਸਾਰਾ ਕੁਝ ਹਰਾਮ ਹੈ, ਕਿਸੇ ਕੰਮ ਦਾ ਨਹੀਂ। ਸਾਹਿਬਜ਼ਾਦਿਆਂ ਨੇ ਠੋਕ ਕੇ ਜਵਾਬ ਦਿੱਤੇ, ਨਹੀਂ ਹੋ ਸਕਦਾ। ਬੇਸ਼ੱਕ ਉੱਥੇ ਖਲੋਤੇ ਹੋਏ ਸ਼ੇਰ ਖਾਨ ਨੇ ਨਾਅਰਾ ਮਾਰਿਆ ਹਾ ਦਾ, ਕਿਉਂਕਿ ਜਦੋਂ ਸ਼ੇਰ ਖਾਨ ਮਲੇਰਕੋਟਲੇ ਵਾਲੇ ਨੂੰ ਆਖਿਆ ਗਿਆ, ਤੇਰਾ ਭਰਾ ਨਾਹਰ ਖਾਨ ਗੁਰੂ ਗੋਬਿੰਦ ਸਿੰਘ ਨੇ ਖੁਦਾ ਦੇ ਘਰ ਚੋਂ ਸਵਾਬ ਮਿਲੇਗਾ, ਪੁੰਨ ਖੱਟ ਲੈ, ਨਾਲੇ ਤੂੰ ਆਪਣਾ ਬਦਲਾ ਲੈ ਲੈ। ਉਹ ਕਹਿਣ ਲੱਗਾ, ਬਦਲਾ ਮਰਦ ਜਿਹੜੇ ਨੇ ਉਹ ਬਦਲਾ ਆਪਣੇ ਦੁਸ਼ਮਣ ਤੋਂ ਲੈਂਦੇ ਹੁੰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਲੜਾਈ ਹੋਈ ਹੈ ਮੇਰੇ ਭਰਾ ਦੀ, ਸਾਡੀ ਜੰਗ ਸੀ, ਉਸ ਜੰਗ ਵਿੱਚ, ਮੈਦਾਨੇ ਜੰਗ ਵਿੱਚ ਮੇਰਾ ਭਰਾ ਮਾਰਿਆ ਗਿਆ। ਕੀ ਹੋਇਆ? ਜਦੋਂ ਸਾਹਮਣੇ ਆਵੇਗਾ ਗੁਰੂ ਗੋਬਿੰਦ ਸਿੰਘ, ਉਹਦੇ ਨਾਲ ਲੜ ਲਵਾਂਗੇ, ਲੜ ਕੇ ਬਦਲਾ ਲਵਾਂਗੇ। ਇਸ ਤਰ੍ਹਾਂ ਬਦਲਾ ਲੈਣਾ ਇਹਨਾਂ ਸ਼ੀਰ ਸ਼ੀਰ ਖੋਰੇ ਬੱਚਿਆਂ ਕੋਲੋਂ, ਦੁੱਧ ਪੀਂਦੇ ਹਾਲੇ ਬੱਚੇ ਨੇ ਜਿਹੜੇ, ਇਹਨਾਂ ਦੇ ਇਹਨਾਂ ਨੂੰ ਮਾਰ ਕੇ ਬਦਲਾ ਲੈਣਾ ਮਰਦਾਂ ਦਾ ਕੰਮ ਨਹੀਂ।
ਇਹ ਮਨੁੱਖਾਂ ਦਾ ਕੰਮ ਨਹੀਂ ਹੈ। ਜਦੋਂ ਉਹ ਇਹਨੇ ਉੱਠ ਕੇ ਤੇ ਆਖਣ ਲੱਗਾ, ਜੀ ਮੈਂ ਇੱਕ ਗੱਲ ਕਰਨੀ ਚਾਹੁੰਦਾ ਇਹਨਾਂ ਬੱਚਿਆਂ ਦੇ ਨਾਲ। ਕਹਿਣ ਲੱਗੇ, ਕਰ ਲੈ। ਕਹਿਣ ਲੱਗਾ, ਬੱਚੇ ਰੁਕ ਜਾਓ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਬੜੇ ਛੋਟੇ ਹੋ, ਹੋਵਾਂਗੇ, ਆਪਣੇ ਗੁਰਸਿੱਖਾਂ ਸਿਪਾਹੀਆਂ ਨੂੰ ਇਕੱਠੇ ਕਰਾਂਗੇ, ਇਕੱਠੇ ਕਰਕੇ ਤੁਹਾਡੇ ਨਾਲ ਮੱਥਾ ਲਾਵਾਂਗੇ, ਤੁਹਾਡੇ ਸਾਹਮਣੇ ਲੜਾਂਗੇ। ਕਹਿਣ ਲੱਗਾ, ਫਿਰ ਤੁਸੀਂ ਹਾਰ ਜਾਣਾ, ਜੇ ਤੁਸੀਂ ਫਿਰ ਵੀ ਹਾਰ ਗਏ ਤੇ ਫਿਰ ਕੀ ਕਰੋਗੇ? ਕਹਿਣ ਲੱਗੇ, ਫਿਰ ਇਹ ਕਰਾਂਗੇ ਕਿ ਜਿੰਨਾ ਚਿਰ ਇਸ ਸਰੀਰ ਵਿੱਚ ਪ੍ਰਾਣ ਹੈਗੇ ਨੇ ਜਾਂ ਜਿੰਨਾ ਚਿਰ ਇਸ ਦੁਨੀਆ ਦੇ ਤਖਤੇ ਤੇ ਤੁਸੀਂ ਹੈਗੇ ਹੋ, ਓਨਾ ਚਿਰ ਤੁਹਾਡੇ ਨਾਲ ਲੜਦੇ ਰਹਾਂਗੇ, ਲੋਹਾ ਲੈਂਦੇ ਰਹਾਂਗੇ, ਧਰਮ ਦਾ ਪਰਚਮ ਉੱਚਾ ਝੁਲਾਉਂਦੇ ਰਹਾਂਗੇ, ਤੁਹਾਡੇ ਤਾਜ ਨੂੰ ਵੰਗਾਰਦੇ ਰਹਾਂਗੇ। ਹੋਰ ਕੀ ਹੈ? ਇਹ ਤੁਹਾਡੇ ਕੰਮ ਦੇ ਨਹੀਂ, ਜੇ ਨਹੀਂ ਤੇ ਇਹਨਾਂ ਨੂੰ ਵੇਖ ਲਓ, ਇਹਨਾਂ ਦਾ ਜਿਹੜਾ ਹੈ ਪ੍ਰੀਖਿਆ ਕਰਕੇ ਵੇਖ ਲਓ ਇਹ ਕੀ ਕਰਦੇ ਨੇ। ਕਿਹਾ ਜਾਂਦਾ ਹੈ, ਕੁਝ ਇਤਿਹਾਸਕਾਰਾਂ ਨੇ ਇਸ ਤਰ੍ਹਾਂ ਵੀ ਲਿਖਿਆ ਕਿ ਉੱਥੇ ਬਾਹਰਲੇ ਪਾਸੇ ਉਹਨਾਂ ਨੇ ਤਿੰਨ ਤਰ੍ਹਾਂ ਦੀਆਂ ਚੀਜ਼ਾਂ ਰੱਖ ਦਿੱਤੀਆਂ। ਇੱਕ ਖਾਣ ਵਾਲੇ ਪਦਾਰਥ ਰੱਖ ਦਿੱਤੇ, ਇੱਕ ਪਾਸੇ ਛੋਟੇ ਖਿਡੌਣੇ ਰੱਖ ਦਿੱਤੇ, ਤੀਸਰੇ ਥਾਂ ਤੇ ਹਥਿਆਰ ਰੱਖ ਦਿੱਤੇ। ਪਰ ਉਹ ਸਾਹਿਬਜ਼ਾਦੇ ਗੁਰੂ ਕੇ ਫਰਜ਼ੰਦ ਸਾਡੇ ਬਾਬੇ, ਉਹ ਉਹਨਾਂ ਹਥਿਆਰਾਂ ਵਾਲੇ ਪਾਸੇ ਗਏ, ਨਾ ਉਹਨਾਂ ਖਾਣਾ ਵੇਖਿਆ, ਨਾ ਉਹਨਾਂ ਨੇ ਖਿਡੌਣੇ ਵੇਖੇ। ਜੇ ਉਹਨਾਂ ਦੇ ਕੰਮ ਦੀ ਚੀਜ਼ ਸੀ ਤੇ ਹਥਿਆਰ ਸਨ, ਹਥਿਆਰਾਂ ਵਾਲੇ ਪਾਸੇ ਗਏ। ਤਾਂ ਉਹਨਾਂ ਨੇ ਹਥਿਆਰ ਚੁੱਕੇ, ਉਹਨਾਂ ਦੇ ਨਾਲ ਹੀ ਖੇਡਣਾ ਸ਼ੁਰੂ ਕਰ ਦਿੱਤਾ। ਜਦੋਂ ਉਹਨਾਂ ਨੇ ਵੇਖਿਆ ਕਿ ਇਹ ਇਸ ਤਰ੍ਹਾਂ ਕਰ ਰਹੇ ਨੇ, ਉਹਨਾਂ ਨੂੰ ਫਿਰ ਦੁਬਾਰਾ ਲਿਆਂਦਾ ਗਿਆ, ਫਿਰ ਦੁਬਾਰਾ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਮੇਰਾ ਅਰਜ਼ ਕਰਨ ਤੋਂ ਭਾਵ ਸੀ ਕਿ ਇਹ ਤਿੰਨ ਦਿਨ ਪੇਸ਼ੀਆਂ ਦਾ ਦੌਰ ਚੱਲਿਆ। ਇਸ ਤੋਂ ਬਾਅਦ ਸੂਬਾ ਵਜ਼ੀਰ ਖਾਨ ਦੇ ਆਰਡਰ ਦੇ ਨਾਲ ਕਾਜੀ ਦੇ ਬੇਨਿਆਈ ਅਤੇ ਬੇਧਰਮੀ ਕੁਦਇਆ ਦੇ ਫੈਸਲੇ ਅਨੁਸਾਰ ਉਹਨਾਂ ਨੂੰ ਨੀਹਾਂ ਵਿੱਚ ਚਿਣਨ ਦਾ ਹੁਕਮ ਦੇ ਦਿੱਤਾ ਗਿਆ। ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਗਏ। ਯਾਦ ਰੱਖਣਾ, ਜਦੋਂ ਸਾਹਿਬਜ਼ਾਦੇ ਹਾਲੇ ਨੀਹਾਂ ਵਿੱਚ ਨਹੀਂ ਸਨ ਗਿਣੇ ਚਿਣੇ ਗਏ, ਉਸ ਵੇਲੇ ਤੱਕ ਉੱਥੇ ਇੱਕ ਗੁਰੂ ਕਾ ਪਿਆਰਾ ਹੈ ਜਿਹੜਾ ਉੱਥੇ ਲੱਸੀ ਖਾਨੇ ਵਿੱਚ ਨੌਕਰੀ ਕਰਦਾ ਹੈ, ਭਾਵ ਰਸੋਈਆ ਕਹਿ ਸਕਦੇ ਹਾਂ, ਰਸੋਈ ਵਿੱਚ ਕੰਮ ਕਰਨ ਵਾਲਾ ਬੰਦਾ ਹੈ, ਪਰ ਇਹ ਹੈ ਹਿੰਦੂ ਧਰਮ ਨਾਲ ਸੰਬੰਧ, ਜਿਸ ਨੂੰ ਮੋਤੀ ਮਹਿਰਾ ਆਮ ਕਰਕੇ ਆਖਿਆ ਜਾਂਦਾ ਹੈ। ਮੈਂ ਅਰਜ਼ ਕਰਾਂ, ਜਦੋਂ ਗੁਰੂ ਕੇ ਘਰ ਵਿੱਚ ਕੋਈ ਜਨਮ ਲੈ ਲੈਂਦਾ, ਉਹ ਕੋਈ ਮਹਿਰਾ ਨਹੀਂ ਰਹਿੰਦਾ, ਕੋਈ ਤਰਖਾਣ ਨਹੀਂ ਰਹਿੰਦਾ, ਕੋਈ ਜੱਟ ਨਹੀਂ ਰਹਿੰਦਾ, ਉਹ ਸਾਰੇ ਗੁਰੂ ਕੇ ਪੁੱਤਰ ਹੋ ਜਾਂਦੇ ਨੇ। ਪਰ ਸਾਡਾ ਸੁਭਾਅ ਬਣਿਆ ਹੈ, ਅਸੀਂ ਇਸ ਤਰ੍ਹਾਂ ਕਹਿ ਲੈਂਦੇ ਹਾਂ। ਬਾਬਾ ਮੋਤੀ ਰਾਮ ਨੇ ਲਿਆ ਕੇ ਆਪਣੇ ਘਰ ਦੇ ਗਹਿਣੇ ਜਿਹੜੇ ਸਨ, ਉਹ ਉੱਥੋਂ ਦੇ ਜਿਹੜੇ ਰਖਵਾਲੇ ਸਨ, ਪਹਿਰੇਦਾਰ ਸਨ ਜਿਹੜੇ ਲੱਗੇ ਹੋਏ, ਉਹਨਾਂ ਪਹਿਰੇਦਾਰਾਂ ਨੂੰ ਦੇ ਕੇ ਤੇ ਆਪ ਕਮੰਦ ਲਾ ਕੇ, ਭਾਵ ਉੱਤੇ ਰੱਸਾ ਸੁੱਟ ਕੇ ਆਪ ਉੱਤੇ ਚੜਿਆ ਤੇ ਫਿਰ ਉਹਨਾਂ ਨੂੰ, ਸਾਹਿਬਜ਼ਾਦਿਆਂ ਨੂੰ, ਗੁਰੂ ਕੇ ਪਿਆਰਿਆਂ ਨੂੰ ਦੁੱਧ ਛਕਾਇਆ ਸੀ ਉਸਨੇ। ਔਰ ਯਾਦ ਰੱਖਣਾ, ਇਹ ਸਾਹਿਬਜ਼ਾਦੇ ਹੀ ਨਹੀਂ ਸ਼ਹੀਦ ਹੋਏ, ਬਾਬਾ ਮੋਤੀ ਰਾਮ ਹੋਰਾਂ ਨੂੰ ਸ਼ਹੀਦ ਕੀਤਾ ਗਿਆ। ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਇੱਕੋ ਇੱਕ ਪੁੱਤਰ, ਨਾਰਾਇਣਾ ਉਸ ਦਾ ਨਾਂ ਸੀ, ਉਸ ਨੂੰ ਕੋਹਲੂ ਵਿੱਚ ਪਾ ਕੇ ਪੀੜ
ਪੀੜ ਦਿੱਤਾ ਗਿਆ।
ਪੀੜ ਦਿੱਤਾ ਗਿਆ।
ਵਾਹ।
ਉਹਨਾਂ ਦੀ ਬਜ਼ੁਰਗ ਮਾਤਾ ਬੇਬੇ ਲੱਤੋ ਲੱਦੋ ਨੂੰ ਵੀ ਸ਼ਹੀਦ ਕੀਤਾ ਗਿਆ। ਉਹਨਾਂ ਦੀ ਘਰਵਾਲੀ ਜਿਸ ਦਾ ਨਾਮ ਭੋਈ ਸੀ, ਉਸ ਨੂੰ ਸ਼ਹੀਦ ਕੀਤਾ ਗਿਆ। ਉਹਦੀਆਂ ਅੱਖਾਂ ਦੇ ਸਾਹਮਣੇ ਇਹ ਤਿੰਨ ਜੀ ਸ਼ਹੀਦ ਕਰਨ ਤੋਂ ਬਾਅਦ ਬਾਬਾ ਮੋਤੀ ਰਾਮ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਇੱਕ ਦੁੱਧ ਦਾ ਗਲਾਸ ਪਿਵਾਉਣ ਦਾ ਇਹ ਉਹਨਾਂ ਨੂੰ ਇਵਜ਼ਾਨਾ ਮਿਲਿਆ ਹੈ, ਇਹ ਮੁਆਵਜ਼ਾ ਮਿਲਿਆ ਹੈ ਸਮੇਂ ਦੀ ਸਰਕਾਰ ਵੱਲੋਂ। ਇਹ ਕੁਝ ਹੁੰਦਾ ਹੈ ਜਿਹੜੇ ਲੋਕ ਸੱਚ ਦੇ ਪੰਧ ਵਿੱਚ ਖਲੋਂਦੇ, ਸੱਚ ਦੇ ਰਸਤੇ ਤੇ ਪੈਰ ਧਰਦੇ ਨੇ। ਯਾਦ ਰੱਖਣਾ, ਗੁਰੂ ਨਾਨਕ ਸਾਹਿਬ ਨੇ ਬੜਾ ਜਿਹੜੀਆਂ ਸਨ ਡਿੱਗ ਪਈਆਂ, ਕੰਧਾਂ ਡਿੱਗ ਪਈਆਂ। ਫਿਰ ਉਹਨਾਂ ਨੂੰ ਦੁਬਾਰਾ ਕੁਝ ਪਦਾਰਥ, ਗਰਮੀ ਗਰਮ ਚੀਜ਼ਾਂ ਦੇ ਕੇ ਫਿਰ ਉਹਨਾਂ ਨੂੰ ਹੋਸ਼ ਵਿੱਚ ਲਿਆਂਦਾ ਗਿਆ, ਫਿਰ ਉਹਨਾਂ ਨੂੰ ਮਨਾਉਣ ਦਾ ਯਤਨ ਕੀਤਾ ਗਿਆ। ਪਰ ਸਾਹਿਬਜ਼ਾਦੇ ਆਪਣੇ ਫੈਸਲੇ ਤੇ ਅਡਿੱਗ ਸਨ, ਆਪਣੇ ਭਰੋਸੇ ਤੇ ਅਡਿੱਗ ਸਨ। ਉਹ ਅਡਿੱਗ ਫੈਸਲਾ ਲੈ ਚੁੱਕੇ ਸਨ, ਅਟਲ ਫੈਸਲਾ ਸੀ ਉਹਨਾਂ ਦਾ, ਜਿਸ ਕਰਕੇ ਉਹਨਾਂ ਨੂੰ ਉਸ ਵੇਲੇ ਦਿੱਲੀ ਦੇ ਦੋ ਜਲਾਦ, ਸ਼ਾਸ਼ਲ ਬੇਗ, ਵਾਸ਼ਲ ਬੇਗ ਵੀ ਨਾਂ ਲਿਖਿਆ ਹੈ, ਸ਼ੁਸ਼ਾਲ ਬੇਗ, ਵਿਸ਼ਾਲ ਬੇਗ ਵੀ ਇਤਿਹਾਸ ਵਿੱਚ ਲਿਖਿਆ ਹੋਇਆ ਮਿਲਦਾ ਹੈ। ਇੱਥੋਂ ਤੱਕ ਇਤਿਹਾਸ ਵਿੱਚ ਲਿਖਿਆ, ਦੁੰਨਾ ਸਿੰਘ ਹਨੂਰੀਆ ਅਤੇ ਭਾਈ ਰਤਨ ਸਿੰਘ ਭੰਗੂ ਦੋਵੇਂ ਜਣੇ ਇਹ ਗੱਲ ਵੀ ਲਿਖਦੇ ਨੇ ਕਿ ਉਹਨਾਂ ਨੇ ਗੋਡਿਆਂ ਥੱਲੇ ਲੈ ਕੇ ਉਹਨਾਂ ਦੀਆਂ ਸ਼ਾਹ ਰਗਾਂ ਜਿਹੜੀਆਂ ਸਨ, ਉਹਨਾਂ ਜਲਾਦਾਂ ਨੇ ਵੱਢ ਦਿੱਤੀਆਂ। ਉੱਥੇ ਤਾਂ ਇੱਥੋਂ ਤੱਕ ਵੀ ਲਿਖਿਆ ਮਿਲਦਾ ਹੈ ਕਿ ਥੋੜੇ ਜਿਹੇ ਸਵਾਸ ਲਏ ਬਾਬਾ ਜੋਰਾਵਰ ਸਿੰਘ ਨੇ, ਪਰ ਬਾਬਾ ਫਤਿਹ ਸਿੰਘ ਜੀ ਬਾਰਾਂ ਕੁ ਮਿੰਟ ਤੱਕ, ਅੱਧੀ ਘੜੀ ਤੱਕ ਉਹ ਆਪਣੇ ਚਰਨ ਜਿਹੜੇ ਸਨ ਉਹ ਮਾਰਦੇ ਰਹੇ। ਭਾਵ ਇਸ ਸਥਿਤੀ ਵਿੱਚ ਉਹ ਗੁਰੂ ਕੇ ਲਾਲ ਪਿਆਰੇ ਸ਼ਹਾਦਤ ਦਾ ਜਾਮ ਪੀ ਗਏ।